ਇਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਗੱਲ ਕਰੀਏ, ਤੁਹਾਡੀ ਇੱਕ ਰਾਤ ਵੀਡੀਓ ਮੀਡੀਆ ਤੇ ਬਹੁਤ ਚੱਲੀ ਹੈ, ਤਾਂ ਉਸ ਤੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਤੇ ਬਹੁਤ ਤੱਤੇ ਨਜ਼ਰ ਆਏ ਨੇ। ਤੁਹਾਡੇ ਤੇ ਅੰਮ੍ਰਿਤਪਾਲ ਮਹਿਰੋਂ ਦੇ ਵਿੱਚ ਫਰਕ ਕੀ ਹੈ ਫਿਰ?
ਕਿਉਂਕਿ ਉਹ ਪੰਜਾਬ ਦੇ ਵਿੱਚ ਦਹਿਸ਼ਤ ਫੈਲਾ ਰਿਹਾ, ਪੰਜਾਬ ਦੀਆਂ ਧੀਆਂ ਨੂੰ ਮਾਰਨ ਲੱਗ ਗਿਆ, ਪੰਜਾਬ ਦੇ ਬੱਚਿਆਂ ਨੂੰ ਅਜੇ ਮਾਰਨ ਦੀ ਧਮਕੀ ਦੇ ਰਿਹਾ।
ਹੂੰ ਹੂੰ
ਤੇ ਹਰਜੀਤ ਸਿੰਘ ਉਹਨਾਂ ਨੂੰ ਬਚਾਉਣ ਵਾਲਿਆਂ 'ਚ ਤੇ ਉਹ ਮਾਰਨ ਵਾਲਿਆਂ 'ਚ ਫਰਕ ਇੰਨਾ ਹੀ ਬਹੁਤ ਹੈ।
ਭਾਈ ਅੰਮ੍ਰਿਤਪਾਲ ਮਹਿਰੋਂ ਦੀ ਵੀਡੀਓ ਸੁਣੀ ਹੈ ਤੁਸੀਂ ਪ੍ਰੋਪਰਲੀ, ਇੱਕ ਇੱਕ ਸ਼ਬਦ ਸੁਣਿਆ? ਦੋ ਵੀਡੀਓ ਆਈਆਂ ਬੈਕ ਟੂ ਬੈਕ।
ਮੈਂ ਸੁਣ ਲਈਆਂ ਨੇ, ਉਹ ਆਲਰੇਡੀ ਸੁਣ ਲਈਆਂ ਨੇ। ਉਹਦਾ
ਉਹ ਕਹਿੰਦੇ ਅਸੀਂ ਸਿਰਾਂ ਤੋਂ ਚੁੰਨੀਆਂ ਨਹੀਂ ਲਹਿਣ ਦੇਣੀਆਂ, ਪੰਜਾਬ ਗੁਰੂਆਂ ਦੀ ਧਰਤੀ ਹੈ, ਸਾਡੀ ਧਰਤੀ ਹੈ, ਪੰਜਾਬ ਦੀ ਹਦੂਦ ਤੋਂ ਬਾਹਰ ਕੁਝ ਵੀ ਹੋਈ ਜਾਵੇ, ਅਗਰ ਪੰਜਾਬ 'ਚ ਕੁਝ ਹੁੰਦਾ ਤਾਂ ਸਭ ਸਾਫ਼ ਕਰ ਦਾਂਗੇ।
ਇਹ ਉਹਦੇ ਮਨ ਦਾ ਭੁਲੇਖਾ ਹੈ।
ਹੂੰ
ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਏਜੰਸੀਆਂ ਦਾ ਬੰਦਾ ਹੈ, ਕਿਉਂਕਿ ਪੰਜਾਬ ਕਿਸੇ ਵੀ ਔਰੰਗਜ਼ੇਬ ਦਾ ਰਾਜ ਨਹੀਂ ਹੈ ਇੱਥੇ ਕਿ ਜਿਵੇਂ ਉਹਦੀ ਤਲਵਾਰ ਦੇ ਦਮ ਤੇ ਉਹਨੇ ਧੀਆਂ ਦੀਆਂ ਚੁੰਨੀਆਂ ਉਤਾਰੀਆਂ ਤੇ ਅਸੀਂ ਤਲਵਾਰ ਦੇ ਦਮ ਤੇ ਰਖਾਣ ਵਾਲਿਆਂ ਚੋਂ ਤੇ ਸਾਡਾ ਫਰਕ ਕੀ ਹੈ? ਤੁਸੀਂ ਗੁਰਮਤ ਦੇ ਨਾਲ, ਪਿਆਰ ਦੇ ਨਾਲ ਸਮਝਾ ਸਕਦੇ ਹੋ ਕਿ ਇਸ ਨੂੰ ਜ਼ਬਰਦਸਤੀ ਧਰਮ ਨਹੀਂ ਤੁਸੀਂ ਚੇਂਜ ਕਰ ਸਕਦੇ। ਫਿਰ ਤਾਂ ਸਾਡੇ ਤੇ ਔਰੰਗਜ਼ੇਬ 'ਚ ਕੀ ਫਰਕ ਹੈ? ਕਿਆ ਤੁਸੀਂ ਤਲਵਾਰ ਦੇ ਦਮ ਤੇ ਮੌਤ ਦੇ ਡਰ ਦੇ ਨਾਲ ਜਿਵੇਂ ਔਰੰਗਜ਼ੇਬ ਨੇ ਅੱਜ ਮੁਸਲਮਾਨ ਬਣਾਤੇ, ਕਿਆ ਤੁਸੀਂ ਡਰ ਦੇ ਨਾਲ ਮੌਤ ਦੀ ਦਹਿਸ਼ਤ ਫੈਲਾ ਕੇ ਤੁਸੀਂ ਸਿੱਖ ਬਣਾਉਣਾ ਚਾਹੁੰਦੇ ਹੋ? ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ? ਅਸੀਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨ ਦੇਣਾ।
ਉਹ ਤਾਂ ਕਹਿੰਦਾ ਕਮਲ ਵੀ ਮੇਰੀ ਭੈਣ ਆ, ਮੈਂ ਕਿਹਾ ਸੀਗਾ ਵੀ ਤੁਸੀਂ ਇਹ ਚੀਜ਼ ਨਾ ਕਰੋ, ਐਵੇਂ ਕਰਨਾ ਗਲਤ ਹੈ, ਇਸ ਦੇ ਨਾਲ ਪੰਜਾਬ ਦੀ ਜੇ ਦੇਖਿਆ ਜਾਵੇ ਭਾਈਚਾਰਾ ਖਰਾਬ ਹੁੰਦਾ। ਕਹਿੰਦੇ ਛੋਟੇ ਛੋਟੇ ਬੱਚਿਆਂ ਦੇ ਹੱਥ 'ਚ ਫੋਨ ਹੁੰਦਾ, ਤੁਹਾਡੇ ਮੇਰੇ ਵੀ ਬੱਚੇ ਹੋਣੇ ਬਾਬਾ ਜੀ ਇਸ ਤਰ੍ਹਾਂ ਦਾ।
ਉਹਦੇ ਕਿੱਥੇ ਨੇ ਬੱਚੇ?
ਹੂੰ
ਛੜਾ ਛੜਾਂਕ ਬੰਦਾ ਉਹ, ਕਿੱਥੇ ਉਹਦੇ ਕਿੱਥੇ ਬੱਚੇ ਨੇ? ਆਪਣੇ ਬੱਚੇ ਨੂੰ ਆਪਣੇ ਘਰ ਰੱਖੇ, ਤੈਂ ਕਿਸੇ ਦੇ ਬੱਚਿਆਂ ਦਾ ਠੇਕਾ ਲਿਆ ਵਾ? ਤੂੰ ਕਿਆ ਕਿਸੇ ਦੇ ਬੱਚਿਆਂ ਕਰਕੇ ਲੋਕਾਂ ਦੇ ਬੱਚੇ, ਉਹ ਕਿਸੇ ਦੇ ਬੱਚਾ ਨਹੀਂ ਤਾਂ ਜਿਹਨੂੰ ਮਾਰਿਆ, ਅੱਜ ਕਿਸੇ ਦੇ ਬੱਚੇ ਨਹੀਂ ਡਰਾ ਰਿਹਾ, ਉਹ ਧਮਕਾ ਰਿਹਾ। ਇਸ ਗੱਲ ਕਰਕੇ ਇਹਦੀ ਇੱਕੇ ਜਗ੍ਹਾ ਜੇਲ੍ਹ। ਅੱਜ ਪੰਜਾਬ ਪ੍ਰਸ਼ਾਸਨ ਜਿਹੜਾ ਹੈਗਾ, ਪੰਜਾਬ ਪੁਲਿਸ ਡੀਜੀਪੀ ਸਾਹਿਬ ਜਿਹੜੇ ਨੇ, ਅੱਜ ਮਾਨਯੋਗ ਸੀਐਮ ਸਾਹਿਬ ਨੂੰ ਅਜਿਹੇ ਲੋਕਾਂ ਦੀ ਲਿਸਟ ਬਣਾ ਲੈਣੀ ਚਾਹੀਦੀ ਹੈ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਔਰ ਜਿਹੜੇ ਵਰਲਡ ਵਾਈਡ ਸਿੱਖਾਂ ਦੀ ਛਵੀ ਨੂੰ ਖਰਾਬ ਕਰ ਰਹੇ ਨੇ। ਸਿੱਖ ਇਤਿਹਾਸ ਬਦਲਤਾ ਇਹਨੇ। ਸਿੱਖ ਇਤਿਹਾਸ ਹੈ ਕਿ ਸਿੱਖ ਕਦੇ ਔਰਤ ਤੇ ਬੱਚਿਆਂ ਤੇ ਨਿਹੱਥੇ ਤੇ ਵਾਰ ਨਹੀਂ ਕਰਦੇ। ਇਹਨਾਂ ਨੇ ਇਤਿਹਾਸ ਬਦਲਤਾ। ਇਹ ਗੁਰੂ ਦਾ ਹਜ਼ੂਰੀਆ ਹੈ। ਹਜ਼ੂਰੀਆ ਕਾਹਦੇ ਵਾਸਤੇ ਆ? ਹਜ਼ੂਰੀਆ ਕਿਸੇ ਨੂੰ ਜ਼ਿੰਦਗੀ ਦੇਣ ਵਾਸਤੇ ਆ, ਹਜ਼ੂਰੀਆ ਕਿਸੇ ਦੀ ਅਰਦਾਸ ਕਰਨ ਵਾਸਤੇ ਆ, ਹਜ਼ੂਰੀਆ ਹਜ਼ੂਰ ਦੇ ਕੋਲ ਜਾਣ ਵਾਸਤੇ ਆ। ਬਾਣੇ ਦਾ ਅੰਗ ਆ ਇਹ। ਇਹਨੇ ਹਜ਼ੂਰੀਏ ਨਾਲ ਗਲ ਘੁੱਟ ਕੇ ਇੱਕ ਕੁੜੀ ਦੀ ਹੱਤਿਆ ਕਰ ਦੇਣੀ। ਮੈਂ ਮਾਰਨ ਵਾਲਿਆਂ 'ਚ ਨਹੀਂ, ਬਚਾਉਣ ਵਾਲਿਆਂ 'ਚ ਖੜਾ।
ਮੈਂ ਮਾਰਨ ਵਾਲੇ 'ਚ ਬਚਾਉਣ ਵਾਲੇ 'ਚ ਖੜਾ, ਮਾਰ ਕੇ ਦਿਖਾਵੇ ਹੁਣ ਜੇ ਮਾਂ ਦਾ ਦੁੱਧ ਪੀਤਾ ਕਿਸੇ ਨੂੰ।
ਕੀ ਕਰੋਗੇ?
ਮੈਂ ਕਹਿੰਦਾ ਕਾਨੂੰਨ ਨਹੀਂ ਹੱਥ ਵਿੱਚ ਲੈ ਰਿਹਾ ਮੈਂ।
ਹੂੰ
ਹੱਦ ਹੋ ਗਈ, ਕਿਹਨੇ ਕਿਹਾ ਕਾਨੂੰਨ ਹੱਥ ਵਿੱਚ ਲੈ ਰਿਹਾ?
ਤੁਸੀਂ ਕਿਹਾ ਮਹਿਰੋਂ ਨੂੰ ਦੇਖ ਲਾਂਗੇ,
ਫਿਰ ਦੇਖਣਾ ਕਿਤੇ ਇੱਕੇ ਥੋੜੀ ਆ ਵੀ ਕਾਨੂੰਨ ਹੱਥ ਵਿੱਚ ਲੈਣਾ।
ਫਿਰ ਮਹਿਰੋਂ ਕੋਲ ਜਾ ਕੇ ਆਪਾਂ ਕਿਹੜਾ ਮਾਲਾ ਪੜ੍ਹਨੀ ਹੈ?
ਮਾਲਾ ਪੜਨ ਹੋਰ ਬਥੇਰੇ ਤਰੀਕੇ ਨੇ ਉੱਪਰ।
ਪਰੀ ਨੇ ਫਿਰ ਹੂੰ
ਫਿਰ ਕਿਆ ਗੱਲ ਹੈ, ਫਿਰ ਜੇ ਨਹੀਂ ਕੰਮ ਚੱਲਦਾ ਪੰਜਾਬ ਦੇ ਵਿੱਚ, ਹੁਣ ਪੰਜਾਬ ਦੇ ਲੋਕ ਥੋੜੀ ਮਰਾਉਣੇ ਅਸੀਂ। ਸਿੱਖ ਧੀ ਮਾਰਨੀ ਹੈਗਾ, ਸਿੱਖ ਕਿਸੇ ਔਰਤ ਨੂੰ ਨਹੀਂ ਮਾਰਦਾ।
ਉਹ ਕਹਿੰਦੇ ਜੇਲ੍ਹ ਜੇ ਜਾਣਾ ਹੀ ਆ ਤਾਂ ਕਹਿੰਦੇ ਇੱਕ ਕਤਲ 'ਚ ਨਹੀਂ, ਘੱਟੋ ਘੱਟ ਪੰਜ ਸੱਤ ਇਹੋ ਜਿਹੇ ਰਾਉਂਡ ਆਊਟ ਕਰਨੇ ਆ, ਪੰਜ ਸਫਾਇਆ ਕਰਕੇ ਜਾਵਾਂਗੇ, ਗੰਦਾ ਕੰਟੈਂਟ ਕਹਿੰਦੇ ਚੱਲਣ ਹੀ ਨਹੀਂ ਦੇਣਾ।
ਤੁਸੀਂ ਐਂ ਦੱਸੋ, ਮੀਡੀਆ ਵਾਲੇ ਕਿਆ ਹੁਣ ਇਸ ਚੀਜ਼ ਨੂੰ ਹੋਰ ਉਹਨੂੰ ਹਾਈਲਾਈਟ ਕਰ ਰਹੇ ਹੋ ਵੀ ਉਹਨੂੰ ਮਰਾਉਣਾ?
ਅਸੀਂ ਤਾਂ ਤੁਹਾਨੂੰ ਵੀ ਹਾਈਲਾਈਟ ਕਰ ਰਹੇ ਹਾਂ।
ਨਾ ਨਾ, ਉਹਨੂੰ ਵੀ ਵੀ ਪੰਜ ਹੋਰ ਮਾਰ ਕੇ ਜਾਊਗਾ, ਉਹਦੀ ਵੇਟ ਕਰਨੀ ਆ ਹੁਣ ਵੀ ਉਹ ਮਾਰ ਕੇ ਜਾਊਗਾ। ਗੰਦ ਪਾਇਆ ਇਹਨਾਂ ਨੇ।
ਗੁਰੂ ਦਾ ਸਿੰਘ ਹੈ।
ਗੁਰੂ ਦਾ ਸਿੰਘ ਨਹੀਂ ਹੈਗਾ ਉਹ।
ਹੂੰ
ਗੁਰੂ ਦਾ ਸਿੱਖ ਕਿਸੇ ਧੀ ਨੂੰ ਨਹੀਂ ਮਾਰਦਾ। ਗੁਰੂ ਦਾ ਸਿੱਖ ਕਹੇ ਨਜਾਇਜ਼ ਨਹੀਂ ਕਿਸੇ ਨਾਲ ਕਰਦਾ। ਗੁਰੂ ਦਾ ਸਿੱਖ ਜਿਹੜਾ ਹੈਗਾ ਕਿਸੇ ਨੂੰ ਸਰੋਪੇ ਦੇ ਨਾਲ, ਹਜੂਰੀਏ ਦੇ ਨਾਲ ਗਲ ਘੁੱਟ ਕੇ ਨਹੀਂ ਮਾਰਦਾ। ਗੁਰੂ ਦਾ ਸਿੱਖ ਨਹੀਂ ਇਹੋ ਜਿਹਾ ਕੰਮ ਕਰਦਾ।